ਬਾਬਾ ਬੰਤਾ ਸਿੰਘ ਕਹਿੰਦਾ ਬਾਣੀ ਨੇ ਤੀਰਥਾਂ ਦਾ ਖੰਡਨ ਨਹੀਂ ਕੀਤਾ। ਉਹ ਇਸੇ ਕਰਕੇ ਵੀ ਬਾਬਾ ਧੁੰਮਾ ਜਿਹੜਾ ਨਾ, ਉਹ ਕੁੰਭ ਦੇ ਮੇਲੇ ਤੇ ਨਹਾਉਣ ਵਾਸਤੇ ਗਿਆ ਸੀ। ਇਹ ਗੱਲ ਤੁਸੀਂ ਵੀ ਸੁਣੀ ਹੋਣੀ ਆ ਬਾਬੇ ਬੰਤਾ ਸਿੰਘ ਦੀ।
ਅਸੀਂ ਨਾ ਕਈ ਵਾਰ ਖੰਡਨ ਕਰਨ ਲੱਗ ਪਏ ਨੇ ਤੀਰਥਾਂ ਦਾ, ਬਾਣੀ ਦੀਆਂ ਪੰਕਤੀਆਂ ਲੈਨੇ, ਹਜੇ ਕਿ ਉਹ ਅਰਥ ਦਾ ਅਨਰਥ ਕਰ ਰਹੇ ਨੇ। ਬਾਣੀ ਨੇ ਕਿਸੇ ਤੀਰਥ ਦਾ ਖੰਡਨ ਨਹੀਂ ਕੀਤਾ। ਜੇ ਤੁਸੀਂ ਦੂਜੇ ਧਰਮਾਂ ਦੇ ਤੀਰਥ ਦਾ ਖੰਡਨ ਕਰੋਗੇ ਤੇ ਤੁਹਾਡੇ ਧਰਮ ਦੇ ਸਥਾਨਾਂ ਦਾ ਵੀ ਤੇ ਅਗਲੇ ਖੰਡਨ ਕਰਨਗੇ ਹੀ ਨਾ ਭਾਈ।
ਪਹਿਲੀ ਗੱਲ ਤਾਂ ਬਾਬਾ ਬੰਤਾ ਸਿੰਘ ਦੂਜੇ ਦੇ ਧਰਮਾਂ ਦਾ ਨਹੀਂ, ਹਿੰਦੂ ਧਰਮ ਦਾ। ਦੂਸਰੇ ਦੇ ਧਰਮਾਂ ਦਾ ਖੰਡਨ ਤਾਂ ਤੂੰ ਆਪ ਕਰਦਾ, ਬਾਣੀ ਨਹੀਂ ਕਰਦੀ। ਬਾਣੀ ਤਾਂ ਸਿਰਫ ਚਮਤਕਾਰਾਂ ਦਾ ਖੰਡਨ ਕਰਦੀ ਆ ਵੀ ਜਿਹੜੇ ਚਮਤਕਾਰ ਤੇ ਜਿਹੜੇ ਪਾਪ ਆ ਉਹ ਚੁੱਭੀਆਂ ਮਾਰਨ ਦੇ ਨਾਲ ਧੋਤੇ ਜਾਂਦੇ ਆ। ਨਾਲੇ ਤੇਰਾ ਤਾਂ ਕੰਮ ਹੀ ਆ ਲੋਕਾਂ ਨੂੰ ਚਮਤਕਾਰਾਂ ਦੇ ਨਾਲ ਜੋੜਨਾ, ਤੇ ਚਮਤਕਾਰ ਸਿਰਫ ਹਿੰਦੂ ਧਰਮ ਦੇ ਵਿੱਚ ਹੋ ਸਕਦੇ ਆ। ਤੈਨੂੰ ਤਾਂ ਬਸ ਟਿੱਪਣੀਆਂ ਕਰਨ ਵਾਸਤੇ ਬਿਠਾਇਆ ਹੋਇਆ ਪੁਜਾਰੀ ਨੇ। ਤੂੰ ਤਾਂ ਸਿੱਖ ਪ੍ਰਚਾਰਕ ਹੋ ਕੇ ਸਿੱਖੀ ਨੂੰ ਵੀ ਨਹੀਂ ਬਖਸ਼ਦਾ। ਤੂੰ ਬਾਬੇ ਧੁਮੇਂ ਨੂੰ ਸਹੀ ਸਾਬਤ ਕਰਨ ਦਾ ਕਰਕੇ ਬਾਣੀ ਨੂੰ ਝੂਠਾ ਆਖ ਦਿੱਤਾ। ਚਲੋ ਬਾਣੀ ਤਾਂ ਕਿਸੇ ਨੇ ਪੜ੍ਹਨੀ ਜਾਂ ਨਹੀਂ ਪੜ੍ਹਨੀ, ਹਰ ਕੋਈ ਬਾਣੀ ਪੜ੍ਹ ਵੀ ਨਹੀਂ ਸਕਦਾ, ਕਿਉਂਕਿ ਬਾਣੀ ਤਾਂ ਤੁਸੀਂ ਗੁਰੂਆਂ ਦੀ ਦੇਹ ਬਣਾ ਕੇ ਪੇਸ਼ ਕੀਤੀ ਹੋਈ ਆ ਲੋਕਾਂ ਦੇ ਅੱਗੇ। ਉਹਦੇ ਉੱਤੇ ਤਾਂ ਤੁਹਾਡਾ ਕਬਜ਼ਾ, ਉਹ ਤਾਂ ਰੁਮਾਲਿਆਂ ਦੇ ਵਿੱਚ ਜਕੜੀ ਹੋਈ ਆ ਤੁਸੀਂ, ਉਹਦੇ ਨਾਂ ਤੇ ਤਾਂ ਧੰਦਾ ਚੱਲਣ ਡਿਆ ਤੁਹਾਡਾ। ਇਸੇ ਕਰਕੇ ਬਾਣੀ ਤੱਕ ਪਹੁੰਚਣਾ ਹਰੇਕ ਦੇ ਵੱਸ ਦੀ ਗੱਲ ਨਹੀਂ। ਹਰ ਬੰਦਾ ਤਾਂ ਸਿਰਫ ਮੱਥਾ ਟੇਕ ਸਕਦਾ, ਉਹ ਵੀ ਦੂਰੋਂ। ਲੋਕ ਤਾਂ ਹੱਥ ਲਾਉਣਾ ਵੀ ਬੇਅਦਬੀ ਸਮਝਦੇ ਆ ਬਾਣੀ ਨੂੰ। ਫਿਰ ਲੋਕਾਂ ਨੂੰ ਕੀ ਪਤਾ ਹੋਣਾ ਵੀ ਬਾਣੀ ਨੇ ਤੀਰਥਾਂ ਦਾ ਖੰਡਨ ਕੀਤਾ ਜਾਂ ਨਹੀਂ ਕੀਤਾ। ਜੋ ਵੀ ਤੁਸੀਂ ਆਖਦੇ ਆ ਲੋਕੀ ਉਹੀ ਮੰਨੀ ਜਾਂਦੇ ਆ। ਪਰ ਜਪਜੀ ਸਾਹਿਬ ਤਾਂ ਲੋਕੀ ਰੋਜ਼ ਪੜ੍ਹਦੇ ਆ। ਤੀਰਥਾਂ ਦਾ ਖੰਡਨ ਤੇ ਜਪਜੀ ਸਾਹਿਬ ਨੇ ਕੀਤਾ ਹੋਇਆ। ਜਪਜੀ ਸਾਹਿਬ ਵੀ ਕਿਹੜਾ ਲੋਕੀ ਧਿਆਨ ਨਾਲ ਪੜ੍ਹਦੇ ਆ, ਉਹ ਵੀ ਲੋਕ ਕਰਦੇ ਆ ਆਪਣੀ ਆਦਤ ਦੇ ਅਨੁਸਾਰ। ਹਰ ਚੀਜ਼ ਨੂੰ ਬੰਦਾ ਆਪਣੀ ਆਦਤ ਬਣਾ ਕੇ ਬੈਠ ਜਾਂਦਾ। ਪਾਠ ਕਰਨਾ ਜਾਂ ਸਿਗਰਟ ਪੀਣਾ ਕੋਈ ਬਹੁਤਾ ਫਰਕ ਨਹੀਂ ਗਾ। ਪਾਠ ਕਰਨਾ ਵੀ ਆਦਤ ਆ ਤੇ ਸਿਗਰਟ ਪੀਣਾ ਵੀ ਆਦਤ ਆ। ਪਾਠ ਕਰਨਾ ਥੋੜ੍ਹੀ ਜਿਹੀ ਚੰਗੀ ਆਦਤ ਆ, ਉਹ ਵੀ ਤਾਂ ਕਰਕੇ ਵੀ ਅਗਰ ਜੇ ਤੁਸੀਂ ਉਹ ਕੰਮ ਕਰਦੇ ਆ ਜੋ ਪਾਠ ਦੇ ਵਿੱਚ ਲਿਖਿਆ ਹੋਇਆ, ਜੋ ਜਪਜੀ ਸਾਹਿਬ ਦੇ ਵਿੱਚ ਲਿਖਿਆ ਹੋਇਆ। ਜਪਜੀ ਸਾਹਿਬ ਦੇ ਵਿੱਚ ਤਾਂ ਸਾਫ਼-ਸਾਫ਼ ਲਿਖਿਆ ਹੋਇਆ ਵੀ ਅਠਾਹਠ ਤੀਰਥਾਂ ਦਾ ਇਸ਼ਨਾਨ ਜਿਹੜਾ ਵਾ ਉਹ ਤੁਹਾਨੂੰ ਸੁਣਨ ਦੇ ਨਾਲ ਹੋ ਜਾਂਦਾ, ਮਾਤਰ ਸੁਣਨ ਦੇ ਨਾਲ। ਸਿਰਫ ਸੁਣਨਾ ਮਤਲਬ ਇਹ ਨਹੀਂ ਵੀ ਤੁਸੀਂ ਬਾਬੇ ਬੰਤੇ ਦੀਆਂ ਸੁਣੀ ਜਾਓ, ਕੀ ਕਰਨਾ ਕੀ ਨਹੀਂ ਕਰਨਾ। ਇਹਨਾਂ ਦੇ ਰੌਲੇ ਗੋਲੇ ਚੋਂ ਬਾਹਰ ਨਿਕਲ ਕੇ ਆਪਣੇ ਅੰਦਰ ਵਾਲੀ ਹੂਕ ਸੁਣਨੀ ਆ ਵੀ ਜਿਹੜੀ ਤੁਹਾਡੇ ਅੰਦਰ ਵੱਜ ਰਹੀ ਆ।
ਅੰਦਰ ਚੱਲ ਰਹੀ ਆ। ਇਹਨੇ ਤਾਂ ਬਾਣੀ ਨੂੰ ਝੂਠਾ ਕਰ ਦਿੱਤਾ, ਜਪਜੀ ਸਾਹਿਬ ਨੂੰ ਝੂਠਾ ਕਰ ਦਿੱਤਾ। ਕਿ ਜਪਜੀ ਸਾਹਿਬ ਬਾਣੀ ਦਾ ਹਿੱਸਾ ਨਹੀਂ? ਜਪਜੀ ਸਾਹਿਬ ਬਾਣੀ ਤੋਂ ਅਲੱਗ ਆ। ਤੀਰਥਾਂ ਦੇ ਨਹਾਉਣ ਵਾਲੇ ਸੱਚੇ ਹੋ ਗਏ ਤੇ ਜਪਜੀ ਸਾਹਿਬ ਝੂਠਾ ਹੋ ਗਿਆ। ਲੱਖਾਂ ਲੋਕ ਸਵੇਰੇ ਜਪਜੀ ਦਾ ਪਾਠ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਆ। ਇਹਦਾ ਮਤਲਬ ਫਿਰ ਲੱਖਾਂ ਲੋਕ ਜਿਹੜੇ ਜਪਜੀ ਦਾ ਪਾਠ ਕਰਦੇ ਆ, ਉਹ ਆਪਣੇ ਦਿਨ ਦੀ ਸ਼ੁਰੂਆਤ ਝੂਠ ਤੋਂ ਕਰਦੇ ਆ। ਤੁਸੀਂ ਵੀ ਲੋਕਾਂ ਨੂੰ ਜਪਜੀ ਸਾਹਿਬ ਕਰਨ ਦੀ ਸਲਾਹ ਦਿੰਦੇ ਆ, ਕਿ ਤੁਸੀਂ ਝੂਠ ਦਾ ਪਾਠ ਪੜ੍ਹਾ ਰਹੇ ਆ? ਬਸ ਫੁੱਦੂ ਲੱਗਾ ਹੋਇਆ ਤੁਹਾਡਾ, ਲਾਈ ਰੱਖੋ, ਦੁਨੀਆ ਨੂੰ ਮੂਰਖ ਬਣਾਈ ਰੱਖੋ। ਲੋਕ ਬਾਣੀ ਨਾਲੋਂ ਜ਼ਿਆਦਾ ਯਕੀਨ ਤੁਹਾਡੇ ਤੇ ਕਰਦੇ ਆ, ਕਿਉਂਕਿ ਬਾਣੀ ਚਮਤਕਾਰਾਂ ਦੇ ਵਿੱਚੋਂ ਕੱਢਦੀ ਆ ਤੇ ਤੁਸੀਂ ਚਮਤਕਾਰਾਂ ਦੇ ਨਾਲ ਜੋੜਦੇ ਆ। ਲੋਕਾਂ ਨੂੰ ਤੇ ਚਮਤਕਾਰ ਚਾਹੀਦੇ ਆ, ਬਾਣੀ ਤੇ ਕਿਸੇ ਨੇ ਪੜ੍ਹਨੀ ਜਾਂ ਨਹੀਂ ਪੜ੍ਹਨੀ। ਲੋਕ ਤੇ ਜਪਜੀ ਸਾਹਿਬ ਵੀ ਧਿਆਨ ਨਾਲ ਨਹੀਂ ਪੜ੍ਹਦੇ।